ਲੋ ਝੋਲੀ ਅਟਕੇ ਮੰਗ ਰਹੇ ਆ ਵੀ ਦੁਵਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਭਵਾ ਦੀ ਉਰੋਂ ਮੁੱਖ ਮੰਤਰੀ ਜਾਵੇ ਨਾ ਉਰੋਂ ਕਿਸੇ ਹੋਰ ਸੀਤਵਾਲ ਨਾ ਜਾਵੇ ਜਿੰਦਾਬਾਦ ਓਏ ਕੋਈ ਲੜਨਾ ਚਾਹੀਦਾ ਫੇਰ ਸਵਾਦ ਆਊਗਾ ਫੇਰ ਗੁਰੂ ਮਹਾਰਾਜਾ ਚਾਹੇ ਹਾਰ ਜਾ ਜਿੱਤਨ ਹਾਰਨ ਦੀ ਗੱਲ ਨਹੀਂ ਪਰ ਜੋ ਘਾਟ ਬਾਦ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ ਉਹ ਪੂਰੀ ਕਰਕੇ ਦਿਖਾਵਾਂਗਾ ਕੀ ਮਜੀਠੀਆ ਦੇ ਉੱਤੇ ਸੈਸ਼ਨ ਬੁਲਾਉਣ ਦੀ ਕੀ ਲੋੜਾ ਸੈਸ਼ਨ ਬੁਲਾਓ ਐਜੂਕੇਸ਼ਨ ਦੇ ਉੱਤੇ ਸੈਸ਼ਨ ਬਲਾਓ ਹੈਲਥ ਦੇ ਉੱਤੇ ਸੈਸ਼ਨ ਬਲਾਓ ਨੌਜਵਾਨਾਂ ਨੂੰ ਨੌਕਰੀ ਕਿਵੇਂ ਦਿੱਤੀ ਜਾਊਗੀ ਮੇਰੀ ਲੜਾਈ ਹੋਊਗੀ ਆ ਕੇਆਰਬੀਐਲ ਆ ਨਾ ਕੇਆਰਬੀਐਲ ਜ਼ਿਲ੍ਹੇ ਦੇ ਵਿੱਚ ਪੈਪਸੀ ਫੈਕਟਰੀ ਹੈ ਨਾ ਜੇ ਧੂਰੀ ਦੇ ਵਿੱਚ ਵੱਡੀ ਇੰਡਸਟਰੀ ਆ ਤਾਂ 60 70% ਸਾਡੇ ਲੋਕਲ ਬੰਦਿਆਂ ਨੂੰ ਉਹਦੇ 'ਚ ਰੋਜ਼ਗਾਰ ਮਿਲਣਾ ਚਾਹੀਦਾ ਇਹ ਮੇਰੀ ਲੜਾਈ ਹੋਊਗੀ ਟਰਾਈ ਜੂਨੀਅਨ ਆਲੇ ਨੂੰ ਇਹਨਾਂ ਦੇ ਸਾਹਮਣੇ ਇਹ ਮੰਨਦੇ ਨਹੀਂ ਸੀ ਕਿਉਂਕਿ ਆਪਦੇ ਆਪ ਨੂੰ ਬਹੁਤ ਵੱਡੇ ਸਮੇਂ ਦੇ ਨੇ ਇਹ ਵਪਾਰਕ ਤਾਂ ਕਰੇ ਟਰੱਕ ਯੂਨੀਅਨ ਤੋਂ ਪੁੱਛ ਲਿਓ ਪਹਿਲੀ ਵਾਰ ਜੀ ਪੈਸੇ ਵਧਾ ਕੇ ਦਿੱਤੇ ਸੀ ਹਰੇ ਘੇੜੇ ਦੇ ਤਾਂ ਥੋੜਾ ਲੀਡਰ ਤਾਕੜਾ ਹੋਣਾ ਚਾਹੀਦਾ ਸਾਫ ਥੋੜਾ ਮੈਨੂੰ ਸਾਰਿਆਂ ਦਾ ਚਾਹੀਦਾ ਜਿਹਦੇ ਨਾਲ ਮਰਜੀ ਮੱਥਾ ਲਵਾ ਦਿਓ ਕਦੇ ਮਗਰ ਨਾ ਪਹਿਲਾਂ ਹੱਡਿਆਂ ਨਾਲ ਅੱਜ ਹੱਟਿਆਂ ਜਿੱਥੇ ੱਟਕਾ ਹੋਊਗਾ ਤੁਸੀਂ ਬਸ ਛੋਟੇ ਭਰਾ ਨੂੰ ਇੰਨੀ ਕੁ ਬੇਨਤੀ ਕਰਿਓ ਜਿੱਦੀ ਕੋਈ ਗੱਲ ਨਹੀਂ ਸੁਣਦਾ ਉਹ ਦਲਵੀਰ ਸਿੰਘ ਗੋਲਡੀ ਨੂੰ ਟੈਲੀਫੋਨ ਕਰਕੇ ਦੇਖ ਲਿਓ ਇੱਕ ਵਾਰ ਜਿਵੇਂ ਰੰਧਾਵੇ ਨੇ ਕਿਹਾ ਰਾਹ ਪਈ ਜਾਣੀ ਹੈ ਜਵਾਬ ਪਈ ਜਾਣੀ ਹੈ ਕਿਉਂਕਿ ਇਹ ਮੈਂ ਉਹ ਲੋਕਾਂ ਲਈ ਕਹਿ ਰਿਹਾ ਹਾਂ ਗੱਲ ਕਿਉਂਕਿ ਲਾਈਵ ਚੱਲ ਰਿਹਾ ਕਿਤੇ ਬਾਹਰ ਵੀ ਕਿਸੇ ਖੱਬੇ ਸੱਜੇ ਕਿਸੇ ਹਲਕੇ ਦੇ ਵਿੱਚ ਕੋਈ ਤਕਾ ਹੋ ਰਿਹਾ ਹੋਵੇ ਤਾਂ ਇੱਕ ਵਾਰ ਜ਼ਰੂਰ ਯਾਦ ਕਰਿਓ ਜਿੰਨਾ ਹੋ ਸਕਿਆ ਤੁਹਾਡੇ ਨਾਲ ਖੜਨ ਦੀ ਕੋਸ਼ਿਸ਼ ਕਰਾਂਗਾ ਤੇ ਹਰ ਇੱਕ ਲਿਸਟ ਤਿਆਰ ਕਰਿਓ ਕੱਲੀਆਂ ਇਹ ਨਹੀਂ ਵੀ ਆਪਾਂ ਉਰੋਂ ਸ਼ੁਰੂ ਹੋ ਕੇ ਹਰੇਕ ਦੁੱਖ ਸੁੱਖ ਦੇ ਵਿੱਚ ਜਿਵੇਂ ਆਪਾਂ ਅੱਗੇ ਟਾਚਾ ਹੁਣ ਤੋਂ ਥੋੜਾ ਜਿਹਾ ਆਪਾਂ ਹੋਰ ਇਹਨੂੰ ਵਧੀਆ ਤਰੀਕੇ ਨਾਲ ਆ ਜਿਹੜਾ ਉਹ ਕਾਮਯਾਬ ਕਰੀਏ ਰਾਜਾ ਵੜਿੰਗੀ ਦਾ ਮੈਂ ਹਾਫ਼ਤਾ-ਹਾਫ਼ਤੇ ਧੰਨਵਾਦ ਕਰਦਾ ਜੇ ਉਹਨਾਂ ਨੇ ਸਾਰੀ ਪਲੈਨਿੰਗ ਕੀਤੀ ਤਾਂ ਇਹ ਕੋਆਰਡੀਨੇਟਰਸ ਲੱਗੇ ਤਾਂ ਇਹ ਹਲਕੇ ਦੇ ਬੰਦਿਆਂ ਨਾਲ ਜਾ ਕੇ ਗੱਲ ਕਰਦੇ ਨੇ ਤਾਂ ਇਹ ਉਰੇ ਦੀ ਜਿਹੜੀ ਭਾਵਨਾ ਹਾਈ ਕਮਾਂਡ ਨੂੰ ਦੱਸ ਸਕਦੇ ਨੇ ਸੋ ਫਟੇ ਵੀਰ ਅਮਰਿੰਦਰ ਸਿੰਘ ਰਾਜਾ ਵੜਿੰਗੀ ਰਾਹੁਲ ਗਾਂਧੀ ਜੀ ਉਹ ਬੰਦਾ ਹਰੇਕ ਨੂੰ ਨਾਰਮਲ ਜਿਹਾ ਲੱਗਦਾ ਪਰ ਉਹ ਬੰਦੇ ਨੇ ਬਿਹਾਰ ਦੇ ਵਿੱਚ ਜਿਹੜਾ ਪਰਦਾ ਫਾਸ਼ ਕਰਿਆ ਜਿਹੜੀਆਂ ਜਿਵੇਂ ਪਹਿਲਾ ਮੋੜ ਸਾਹਿਬ ਕਹਿ ਕੇ ਹਟੇ ਨੇ ਵੀ ਬਾਹਰਲੇ ਬੰਦਿਆਂ ਨੂੰ ਬੁਲਾ ਕੇ ਉਹਨਾਂ ਦੀਆਂ ਵੋਟਾਂ ਬਣਾਈਆਂ ਜਾਣਗੀਆਂ ਇਹ ਹਰੇਕ ਜਗ੍ਹਾ ਤੇ ਕਰ ਰਹੇ ਨੇ ਉੱਥੇ ਬਾਹਰਲੇ ਨਹੀਂ ਬੰਦਿਆਂ ਦੀਆਂ ਵੋਟਾਂ ਕਿਉਂਕਿ 3-4000 ਵੋਟ ਦਾ ਫਰਕ ਹੁੰਦਾ ਜੇ ਇੱਕ ਪਾਸੇ ਨੂੰ ਪੈ ਗਈ ਤਾਂ ਸਮਝ ਲਓ ਕੀ ਹੋ ਗਿਆ ਸਾਫ ਦੀ ਆਪਦੀ ਵੋਟਰ ਸੂਚੀ ਦੇ ਉੱਤੇ ਬੂਥ ਦੇ ਹਿਸਾਬ ਨਾਲ ਨਿਗਾਹ ਪੂਰੀ ਰੱਖਣੀ ਆ ਵੀ ਕੋਈ ਬਾਹਰਲਾ ਬੰਦਾ ਤਾਂ ਨਹੀਂ ਅਣਪਛਾਤਾ ਬੰਦਾ ਤਾਂ ਨਹੀਂ ਕਿਉਂਕਿ ਜਿਹੜੇ ਆਪਣੇ ਪੋਲਿੰਗ ਏਜੰਟ ਹੁੰਦੇ ਨੇ ਉਹਨੂੰ ਇਕੱਲੇ-ਇਕੱਲੇ ਬੰਦੇ ਦੀ ਫੋਟੋ ਦਾ ਪਤਾ ਹੁੰਦਾ ਕਿ ਆਹ ਬੰਦਾ ਉਰੇ ਦਾ ਹੈਗਾ ਜਾਂ ਨਹੀਂ ਇਹ ਬਹੁਤ ਗੰਭੀਰ ਮ ਬੀਜੇਪੀ ਐਂ ਦੇਖ ਰਹੀ ਆ ਵੀ ਜਾਂ ਤਾਂ ਝਾੜੂ ਵਾਲਿਆਂ ਦੀ ਬਾਹਮ ਰੋੜ ਕੇ ਗਿਆ ਕਿ ਉੱਤੋਂ ਇਹਨਾਂ ਦੇ ਕੇਦਰੀ ਆਲ ਬਹੁਤ ਸੋਰੀ ਉਹਨਾਂ ਦੀ ਬਾਹਮ ਰੋੜ ਕੇ ਜਾ ਤਾਂ ਇਹਨਾਂ ਨਾਲ ਸਮਝੌਤਾ ਕਰਾਂਗੇ ਤੇ ਜਾ ਚਾਲੀ ਚੱਲਣਾ तकरीबन ਸਾਰੇ ਪਿੰਡਾਂ ਦੇ ਅੱਜ ਜਦੋਂ ਹੁਣ ਮੈਂ ਪਿੰਡਾਂ ਦੇ ਵਿੱਚ ਜਾ ਰਿਹਾ ਮੈਂ ਉਹ ਬੰਦਿਆਂ ਦਾ ਬਹੁਤ ਧੰਨਵਾਦ ਕਰਦਾ ਕਈ ਸਿਆਣੇ ਸੂਝਵਾਨ ਬੰਦੇ ਅਕਾਲੀ ਦਲ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਪਹਿਲਾਂ ਕੰਮ ਕਰਿਆ ਉਹ ਮੇਰਾ ਸਾਥ ਦੇ ਰਹੇ ਨੇ ਤੇ ਖੁੱਲੇ ਤੌਰ ਤੇ ਕਈ ਬੰਦੇ ਇੱਥੇ ਵੀ ਬੈਠੇ ਨੇ ਆਪਣੇ ਤੇ ਉਹ ਕਹਿੰਦੇ ਨੇ ਵੀ ਸਾਨੂੰ ਤਾਂ ਸਾਡਾ ਬੱਚਾ ਚਾਹੀਦਾ ਅਸੀਂ ਤਾਂ ਤੇਰੀ ਸੋਚ ਦੇ ਨਾਲ ਚੱਲ ਰਹੇ ਹਾਂ ਕਈ ਬੰਦੇ ਪੇਦਨੀ ਵਾਲੇ ਬੈਠੇ ਨੇ ਵੀਰੇ ਪੇਦਨੀ ਵਾਲੇ ਬੈਠੇ ਨੇ ਤੇ ਭਾਈ ਰਾਜਵੀਰ ਓਰੀ ਉਹ ਬੈਠੇ ਨੇ ਆ ਸਾਰੇ ਗਰੇਂਦਰ ਓਰੀ ਇਹ ਸਾਰੇ ਵਿਚਾਰੇ ਦੂਜੇ ਪਾਸੇ ਕੰਮ ਕਰਦੇ ਸੀ ਅੱਜ ਇਹ ਤੁਹਾਡੇ ਭਰਾ ਦੇ ਨਾਲ ਖੜੇ ਨੇ ਇਧਰੋਂ ਟਟੋਕਲ ਦੀ ਗੱਲ ਕਰੀਏ ਖੇੜੀ ਜੱਟਾਂ ਦੀ ਗੱਲ ਕਰੀਏ ਤਾਂ ਸਾਰੇ ਬੰਦੇ ਮੇਰਾ ਸਾਥ ਦੇ ਰਹੇ ਨੇ